ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਹੋ ਰਹੀ ਭਾਰੀ ਬਾਰਿਸ਼ ਤੋਂ ਪਰੇਸ਼ਾਨ ਪੰਜਾਬੀਆਂ ਦੇ ਲਈ ਮੌਸਮ ਵਿਭਾਗ ਦੇ ਵੱਲੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਪੰਜਾਬ ਦੇ ਵਿੱਚ ਅਗਲੇ ਪੰਜ ਦਿਨਾਂ ਦੇ ਲਈ ਬਾਰਿਸ਼ ਨੂੰ ਲੈ ਕੇ ਕੋਈ Alert ਨਹੀਂ ਹੈ। ਅੱਜ ਵੀ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਧੁੱਪ ਦੇਖਣ ਨੂੰ ਮਿਲੀ ਹੈ, ਤਾਂ ਇਹ ਸੂਬੇ ਦੇ ਲਈ ਇੱਕ ਰਾਹਤ ਭਰੀ ਖਬਰ ਹੈ। ਇਸ ਦਰਮਿਆਨ ਸੂਬੇ ਦੇ ਵਿੱਚ ਬਚਾਅ ਕਾਰਜ ਤੇਜ਼ ਹੋ ਗਏ ਨੇ। Amritsar ਦੇ ਰਮਦਾਸ ਦੇ ਵਿੱਚ ਰਾਵੀ ਦੇ ਕਾਰਨ ਟੁੱਟੇ ਧੂਸੀ ਬੰਨ੍ਹ ਨੂੰ ਭਰਨ ਦੇ ਯਤਨ ਵੀ ਸ਼ੁਰੂ ਹੋ ਚੁੱਕੇ ਨੇ। ਪਠਾਨਕੋਟ ਤੋਂ ਤਰਨਤਾਰਨ ਤੱਕ ਪਾਣੀ ਦੇ ਵਿੱਚ ਕਮੀ ਦੇਖਣ ਨੂੰ ਮਿਲੀ ਹੈ। ਦੂਜੇ ਪਾਸੇ ਪਹਾੜਾਂ ਦੇ ਵਿੱਚ ਹੋ ਰਹੀ ਭਰੀ ਭਾਰੀ ਬਾਰਿਸ਼ ਦੇ ਨਾਲ ਬੰਨਾਂ ਦਾ ਜਲ ਸਤਰ ਵੱਧ ਗਿਆ ਹੈ। ਵੀਰਵਾਰ ਸ਼ਾਮ ਪੰਜ ਵਜੇ ਭਾਖੜਾ ਡੈਮ ਦਾ ਜਲ ਸਤਰ ਲਗਭਗ ਦੱਸਦੇ ਕਿ ਸੋਲਾਂ ਸੌ ਉਨਾਸੀ ਪੁਆਇੰਟ ਪੰਜ ਫੁੱਟ ਦਰਜ ਕੀਤਾ ਗਿਆ, ਜੋ ਕਿ ਹੁਣ ਖਤਰੇ ਦੇ ਨਿਸ਼ਾਨ ਤੋਂ ਸਿਰਫ ਇੱਕ ਫੁੱਟ ਤੋਂ ਹੀ ਘੱਟ ਹੈ। ਮੌਜੂਦਾ ਹਾਲਾਤਾਂ ਨੂੰ ਦੇਖਦਿਆਂ ਭਾਖੜਾ ਤੋਂ ਆਮ ਤੋਂ ਪੰਦਰਾਂ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਰਿਹਾ, ਜਿਸ ਕਾਰਨ ਜਲ ਸਤਰ ਹੋਰ ਵੱਧ ਰਿਹਾ ਹੈ। ਹਾਲਾਂਕਿ ਭਾਖੜਾ ਦੇ ਵਿੱਚ ਪਾਣੀ ਦੀ ਆਵਕ ਲਗਭਗ ਪਚਾਨਵੇਂ ਹਜ਼ਾਰ ਕਿਊਸਿਕ ਦੇ ਨੇੜੇ ਹੈ, ਜਦਕਿ ਨਿਕਾਸੀ ਨੂੰ ਇਸ ਵੇਲੇ ਪਚਾਸੀ ਹਜ਼ਾਰ ਕਿਊਸਿਕ ਤੱਕ ਹੀ ਰੱਖਿਆ ਜਾ ਰਿਹਾ। ਇਸ ਕਾਰਨ ਬੰਨ੍ਹ ਦਾ ਜਲ ਸਤਰ ਹੋਰ ਵਧਣ ਦੀ ਆਸ਼ੰਕਾ। ਭਾਖੜਾ ਤੋਂ ਛੱਡੇ ਗਏ ਪਾਣੀ ਦਾ ਅਸਰ ਰੂਪਨਗਰ ਤੋਂ ਲੈ ਕੇ ਲੁਧਿਆਣਾ ਅਤੇ ਉਸ ਤੋਂ ਅੱਗੇ ਹਰੀਕੇ ਹੈਡਵਰਕ ਤੱਕ ਦੇਖਣ ਨੂੰ ਮਿਲ ਰਿਹਾ। ਬੀਤੇ ਦਿਨ ਲੁਧਿਆਣਾ ਦੇ ਸਸਰਾਲੇ ਪਿੰਡ ਦੇ ਵਿੱਚ ਵੀ ਧੂਸੀ ਬੰਨ੍ਹ ਦੀ ਮਿੱਟੀ ਖਿਸਕ ਗਈ ਹੈ, ਜਿਸ ਤੋਂ ਬਾਅਦ ਉੱਥੇ ਆਰਮੀ ਨੂੰ ਬੁਲਾਇਆ ਗਿਆ। ਘੱਗਰ ਨਰਵਾਣਾ ਦਰਿਆ ਦਾ ਬੰਨ੍ਹ ਟੁੱਟ ਜਾਣ ਕਾਰਨ ਘਨੌਰ ਪਿੰਡ ਦੇ ਨੇੜੇ ਪੂਰਾ ਇਲਾਕਾ ਪਾਣੀ ਦੇ ਵਿੱਚ ਡੁੱਬ ਗਿਆ ਹੈ। ਇਸੇ ਤਰ੍ਹਾਂ ਰਾਜਪੁਰਾ ਦੇ ਨੇੜਲੇ ਪਿੰਡਾਂ ਦੇ ਵਿੱਚ ਵੀ ਪਿਛਲੇ ਚਾਰ ਦਿਨਾਂ ਤੋਂ ਸੜਕ ਸੰਪਰਕ ਪੂਰੀ ਤਰ੍ਹਾਂ ਪ੍ਰਭਾਵਿਤ ਹੋਈ ਹੈ। ਇਸ ਕਾਰਨ ਪਿੰਡਾਂ ਦੇ ਲੋਕਾਂ ਨੂੰ ਆਵਾਜਾਈ ਦੇ ਵਿੱਚ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਪੰਜਾਬ ਦੇ ਤੇਈ ਜ਼ਿਲ੍ਹੇ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਨੇ। ਇਹਨਾਂ ਦੇ ਵਿੱਚ ਬਰਨਾਲਾ, ਬਠਿੰਡਾ, ਫਰੀਦਕੋਟ, ਸ਼੍ਰੀ ਫਤਿਹਗੜ੍ਹ ਸਾਹਿਬ, ਫਿਰੋਜ਼ਪੁਰ, ਫਾਜ਼ਿਲਕਾ, ਗੁਰਦਾਸਪੁਰ, ਹੁਸ਼ਿਆਰਪੁਰ, Jalandhar, ਕਪੂਰਥਲਾ, ਲੁਧਿਆਣਾ, ਮਲੇਰਕੋਟਲਾ, ਮਾਨਸਾ, ਮੋਗਾ, ਪਠਾਨਕੋਟ, ਪਟਿਆਲਾ, ਰੂਪਨਗਰ, ਨਵਾਂਸ਼ਹਿਰ, Mohali, ਸੰਗਰੂਰ ਅਤੇ ਸ਼੍ਰੀ ਮੁਕਤਸਰ ਸਾਹਿਬ ਸ਼ਾਮਿਲ ਨੇ। ਤਾਂ ਰਾਜ ਦੇ ਕੁੱਲ ਉੱਨੀ ਸੌ ਦੋ ਪਿੰਡ ਹੜ੍ਹ ਦੀ ਚਪੇਟ ਦੇ ਵਿੱਚ ਆ ਚੁੱਕੇ ਨੇ। ਲਗਾਤਾਰ ਪਿੰਡਾਂ ਦੀ ਗਿਣਤੀ ਵੱਧ ਰਹੀ ਹੈ ਹੜ੍ਹਾਂ ਦੇ ਚਪੇਟ ਦੇ ਵਿੱਚ ਆਉਣ ਦੇ ਨਾਲ। ਇਹਨਾਂ ਦੇ ਵਿੱਚ Amritsar ਦੇ ਇੱਕ ਸੌ ਨੱਬੇ, ਗੁਰਦਾਸਪੁਰ ਦੇ ਤਿੰਨ ਸੌ ਉਨੱਤੀ ਤੇ ਬਰਨਾਲਾ ਦੇ ਇੱਕ ਸੌ ਇੱਕੀ ਤੇ ਬਠਿੰਡਾ ਦੇ ਇੱਕੀ, ਫਿਰੋਜ਼ਪੁਰ ਦੇ ਇੱਕ ਸੌ ਦੋ, ਹੁਸ਼ਿਆਰਪੁਰ ਦੇ ਇੱਕ ਸੌ ਜੋ ਕਿ ਦੱਸ ਦਈਏ ਕਿ ਅਠਾਹਠ ਤੇ ਕਪੂਰਥਲਾ ਦੇ ਇੱਕ ਸੌ ਚੁਤਾਲੀ, ਪਠਾਨਕੋਟ ਦੇ ਅਠਾਸੀ, ਮੋਗਾ ਦੇ ਬਵੰਜਾ, Jalandhar ਦੇ ਚੌਂਹਠ, ਫਾਜ਼ਿਲਕਾ ਦੇ ਸਤੱਤਰ ਤੇ ਫਰੀਦਕੋਟ ਦੇ ਪੰਦਰਾਂ, ਲੁਧਿਆਣਾ ਦੇ ਬਵੰਜਾ, ਸ਼੍ਰੀ ਮੁਕਤਸਰ ਸਾਹਿਬ ਦੇ ਤੇਈ ਤੇ ਐਸ ਬੀ ਐਸ ਨਗਰ ਦੇ ਅਠਾਈ ਤੇ ਐਸ ਏ ਐਸ ਨਗਰ ਦੇ ਪੰਦਰਾਂ, ਸੰਗਰੂਰ ਦੇ ਇੱਕ ਸੌ ਪੰਦਰਾਂ ਅਤੇ ਮਾਨਸਾ ਦੇ ਪਚਾਨਵੇਂ ਤੇ ਪਚਾਨਵੇਂ ਇਹ ਪਿੰਡਾਂ ਸਭ ਤੋਂ ਵੱਧ ਪ੍ਰਭਾਵਿਤ ਹੋਏ ਨੇ। ਇਸ ਤੋਂ ਇਲਾਵਾ ਮਲੇਰਕੋਟਲਾ ਦੇ ਬਾਰਾਂ, ਪਟਿਆਲਾ ਦੇ ਪਚਾਸੀ, ਰੂਪਨਗਰ ਦੇ ਚੁਤਾਲੀ ਅਤੇ ਤਰਨਤਾਰਨ ਦੇ ਸੱਤਰ ਪਿੰਡ ਵੀ ਪਾਣੀ ਦੇ ਨਾਲ ਘਿਰੇ ਹੋਏ ਨੇ। ਤਾਂ ਕੁੱਲ ਤਿੰਨ ਲੱਖ ਚੁਰਾਸੀ ਹਜ਼ਾਰ ਦੋ ਸੌ ਪੰਜ ਤੋਂ ਵੱਧ ਲੋਕ ਹੁਣ ਤੱਕ ਹੜ੍ਹ ਦੇ ਨਾਲ ਪ੍ਰਭਾਵਿਤ ਹੋ ਚੁੱਕੇ ਨੇ। ਬਹੁਤ ਲੋਕਾਂ ਦਾ ਨੁਕਸਾਨ ਹੋਇਆ, ਘਰ ਤਬਾਹ ਹੋ ਚੁੱਕੇ ਨੇ, ਘਰ ਦਾ ਸਾਰਾ ਸਮਾਨ ਕੀ ਪੂਰਾ ਘਰ ਹੀ ਢਹਿ ਗਿਆ ਹੈ। ਫਸਲਾਂ ਵੀ ਕਾਫੀ ਨੁਕਸਾਨੀਆਂ ਗਈਆਂ ਨੇ ਤੇ ਅਜਿਹੇ ਫਸਲਾਂ ਦੇ ਨੁਕਸਾਨ ਤੋਂ ਕਈ ਲੋਕਾਂ ਕਾਫੀ ਚਿੰਤਤ ਵੀ ਹੋਏ ਨੇ। ਤਾਂ ਸਭ ਤੋਂ ਵੱਧ ਅਸਰ Amritsar ਅਤੇ ਗੁਰਦਾਸਪੁਰ ਅਤੇ ਫਾਜ਼ਿਲਕਾ ਦੇ ਵਿੱਚ ਦੇਖਣ ਨੂੰ ਮਿਲਿਆ। ਇਸ ਤੋਂ ਇਲਾਵਾ ਫਿਰੋਜ਼ਪੁਰ, ਕਪੂਰਥਲਾ, ਮੋਗਾ, ਸੰਗਰੂਰ ਅਤੇ Mohali ਦੇ ਵਿੱਚ ਵੀ ਹਜ਼ਾਰਾਂ ਲੋਕ ਸੰਕਟ ਦੇ ਵਿੱਚ ਨੇ। ਤਾਂ ਅੱਜ ਤੱਕ ਦੱਸ ਦਈਏ ਕਿ ਅਜੇ ਤੱਕ ਬਾਰਾਂ ਜ਼ਿਲ੍ਹਿਆਂ ਦੇ ਵਿੱਚ ਤਰਤਾਲੀ ਲੋਕਾਂ ਦੀ ਜਾਨ ਜਾ ਚੁੱਕੀ ਹੈ। ਪਹਿਲਾਂ ਇਹ ਗਿਣਤੀ ਤੀਹ ਸੀਗੀ, ਪਰ ਹੁਣ ਵੱਧ ਚੁੱਕੀ ਹੈ। ਇਹਨਾਂ ਦੇ ਵਿੱਚ Amritsar ਦੇ ਵਿੱਚ ਪੰਜ ਲੋਕ ਤੇ ਬਰਨਾਲਾ ਦੇ ਵਿੱਚ ਵੀ ਪੰਜ, ਬਠਿੰਡਾ ਦੇ ਵਿੱਚ ਚਾਰ, ਹੁਸ਼ਿਆਰਪੁਰ ਦੇ ਸੱਤ, ਲੁਧਿਆਣਾ ਦੇ ਚਾਰ, ਮਾਨਸਾ ਦੇ ਤਿੰਨ, ਪਠਾਨਕੋਟ ਦੇ ਛੇ, ਗੁਰਦਾਸਪੁਰ ਦਾ ਦੋ, ਐਸਏਐਸ ਨਗਰ ਦੇ ਦੋ, ਫਿਰੋਜ਼ਪੁਰ ਦੇ ਇੱਕ, ਫਾਜ਼ਿਲਕਾ ਦਾ ਇੱਕ, ਰੂਪਨਗਰ ਦਾ ਇੱਕ, ਪਟਿਆਲਾ ਦਾ ਇੱਕ ਅਤੇ ਸੰਗਰੂਰ ਦੇ ਇੱਕ ਲੋਕ ਸ਼ਾਮਿਲ ਨੇ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ। ਪਠਾਨਕੋਟ ਜ਼ਿਲ੍ਹੇ ਦੇ ਤਿੰਨ ਲੋਕ ਅਜੇ ਵੀ ਲਾਪਤਾ ਨੇ। ਇਸ ਦੌਰਾਨ ਪਸ਼ੂ ਧਨ ਹਾਨੀ ਦਾ ਸਹੀ ਅੰਕੜਾ ਸਾਹਮਣੇ ਨਹੀਂ ਆਇਆ, ਪਰ ਪਸ਼ੂਆਂ ਦਾ ਬਹੁਤ ਨੁਕਸਾਨ ਹੋਇਆ। ਵੱਡੀ ਗਿਣਤੀ ਦੇ ਵਿੱਚ ਪਸ਼ੂ ਧਨ ਹੜ੍ਹ ਦੀ ਚਪੇਟ ਦੇ ਵਿੱਚ ਆ ਚੁੱਕੇ ਨੇ। ਕੁੱਲ ਵੀਹ ਹਜ਼ਾਰ ਜੋ ਅੰਕੜਾ ਦੱਸਿਆ ਜਾ ਰਿਹਾ ਹੈਗਾ, ਵੀਹ ਹਜ਼ਾਰ ਨੌ ਸੌ ਬਹੱਤਰ ਲੋਕਾਂ ਨੂੰ ਸੁਰੱਖਿਅਤ ਥਾਵਾਂ ਦੇ ਉੱਤੇ ਪਹੁੰਚਾਇਆ ਗਿਆ। ਇਹਨਾਂ ਦੇ ਵਿੱਚੋਂ ਫਿਰੋਜ਼ਪੁਰ ਦੇ ਤਿੰਨ ਹਜ਼ਾਰ ਅੱਠ ਸੌ ਚਾਰ, Amritsar ਤੋਂ ਦੋ ਹਜ਼ਾਰ ਸੱਤ ਸੌ ਚੌਂਤੀ, ਬਰਨਾਲਾ ਤੋਂ ਪੰਜ ਸੌ ਉਨਤਾਲੀ ਤੇ ਹੁਸ਼ਿਆਰਪੁਰ ਤੋਂ ਸੋਲਾਂ ਸੌ ਪੰਦਰਾਂ ਤੇ ਕਪੂਰਥਲਾ ਤੋਂ ਬਾਰਾਂ ਸੌ ਅਠਾਈ ਤੇ Jalandhar ਤੋਂ ਪੰਜ ਸੌ ਗਿਆਰਾਂ ਤੇ ਮੋਗਾ ਤੋਂ ਇੱਕ ਸੌ ਪੰਤਾਲੀ ਤੇ ਰੂਪਨਗਰ ਤੋਂ ਦੋ ਸੌ ਪੰਤਾਲੀ ਅਤੇ ਪਠਾਨਕੋਟ ਤੋਂ ਗਿਆਰਾਂ ਸੌ ਉਨ ਜੋ ਕਿ ਉਨਤਾਲੀ ਅਤੇ ਤਰਨਤਾਰਨ ਤੋਂ ਇੱਕੀ ਲੋਕ ਸ਼ਾਮਿਲ ਨੇ ਜਿਨ੍ਹਾਂ ਨੂੰ ਸੁਰੱਖਿਅਤ ਥਾਵਾਂ ਦੇ ਉੱਤੇ ਪਹੁੰਚਾਇਆ ਗਿਆ। ਤਾਂ ਸੂਬੇ ਭਰ ਦੇ ਇੱਕ ਸੌ ਛਿਆਨਵੇਂ ਰਾਹਤ ਕੈਂਪ ਚੱਲ ਰਹੇ ਨੇ, ਜਿਨ੍ਹਾਂ ਦੇ ਵਿੱਚ Amritsar, ਬਰਨਾਲਾ, ਬਠਿੰਡਾ, ਫਤਿਹਗੜ੍ਹ ਸਾਹਿਬ, Jalandhar, ਕਪੂਰਥਲਾ, ਲੁਧਿਆਣਾ, ਮੋਗਾ, Mohali, ਪਠਾਨਕੋਟ, ਪਟਿਆਲਾ, ਰੂਪਨਗਰ, ਸੰਗਰੂਰ ਅਤੇ ਐਸਏਐਸ ਨਗਰ ਸ਼ਾਮਿਲ ਨੇ। ਇਹਨਾਂ ਕੈਂਪਾਂ ਦੇ ਵਿੱਚ ਇਸ ਸਮੇਂ ਦੱਸਦੇ ਕਿ ਛੇ ਹਜ਼ਾਰ ਸੱਤ ਸੌ ਪਚਵੰਜਾ ਲੋਕ ਰਹਿ ਰਹੇ ਨੇ, ਜਿਨ੍ਹਾਂ ਦੇ ਵਿੱਚ ਰਾਹਤ ਕੈਂਪ ਚਲਾਏ ਜਾ ਰਹੇ ਨੇ। ਤਾਂ ਅੱਜ ਪੂਰਾ ਪੰਜਾਬ ਹੜ੍ਹ ਦੀ ਮਾਰ ਹੇਠ ਹੈ, ਪਰ ਅੱਜ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਮੌਸਮ ਵਿਭਾਗ ਦੇ ਵੱਲੋਂ ਹਾਲਾਂਕਿ ਕੋਈ Alert ਬਾਰਿਸ਼ ਨੂੰ ਲੈ ਕੇ ਨਹੀਂ ਦਿੱਤਾ ਗਿਆ, ਪਰ ਪਰ ਫਿਰ ਵੀ ਮੌਸਮ ਵਿਭਾਗ ਦੇ ਵੱਲੋਂ ਲੋਕਾਂ ਨੂੰ ਸਾਵਧਾਨ ਰਹਿਣ ਦੀ ਅਪੀਲ ਕੀਤੀ ਗਈ ਹੈ। ਜੇਕਰ ਕੋਈ ਅਜਿਹਾ ਕੁਝ ਵੀ ਹੁੰਦਾ ਹੈਗਾ, ਹੜ੍ਹ ਨੂੰ ਲੈ ਕੇ ਪਾਣੀ ਆਂਦਾ ਵੀ ਹੈ ਖੇਤਾਂ ਦੇ ਵਿੱਚ, ਤਾਂ ਪੁਲਿਸ ਨੂੰ ਜ਼ਰੂਰ ਸੂਚਨਾ ਕੀਤੀ ਜਾਵੇ।